ਸਿਰਫ 2-4 ਮਿੰਟ ਵਿੱਚ ਹੀ ਤੁਹਾਨੂੰ ਸਭ ਨੂੰ ਤੇ ਨਵਸ਼ਰਨ ਨੂੰ ਜੀ ਆਇਆਂ ਕਹਿੰਦਾ ਹੋਇਆ ਕਿ ਜਿਹੜੀ ਇਸ ਮੌਸਮ ਦੇ ਵਿੱਚ ਆਪਣੀ ਦਿਲ ਦੀ ਭਾਵਨਾ ਨੂੰ ਜ਼ਾਹਰ ਕਰਨ ਦੇ ਵਾਸਤੇ ਮਨ ਦੇ ਵਿੱਚ ਜੋ ਇਸ ਵੇਲੇ ਮੋਦੀ ਸਰਕਾਰ ਵੱਲੋਂ ਆਦਿਵਾਸੀਆਂ ਤੇ ਤੇ ਬਾਕੀ ਮਿਹਨਤਕਸ਼ ਲੋਕਾਂ ਦੇ ਜੋ ਜ਼ੁਲਮ ਕੀਤਾ ਜਾ ਰਿਹਾ ਹੈ, ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨ ਦੇ ਵਾਸਤੇ ਇਕੱਠੇ ਹੋਏ ਹੋ, ਤੁਹਾਡਾ ਸਭ ਦਾ ਆਇਆਂ ਦਾ ਬਹੁਤ ਬਹੁਤ ਜੀ ਆਇਆਂ ਨੂੰ। ਬਹੁਤ ਥੋੜ੍ਹੇ ਸ਼ਬਦਾਂ ਦੇ ਵਿੱਚ ਮੈਂ ਦੋ ਤਿੰਨ ਗੱਲਾਂ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ ਹਾਂ। ਅਸੀਂ ਹੁਣੇ ਆਦਿਵਾਸੀ ਤੇ ਇਨਕਲਾਬੀ ਕਾਰਕੁਨ ਜਿਹੜੇ ਵੱਡੀ ਗਿਣਤੀ ਦੇ ਵਿੱਚ ਝੂਠੇ ਮੁਕਾਬਲਿਆਂ ਵਿੱਚ ਬਸਤਰ ਇਲਾਕੇ 'ਚ ਮਾਰੇ ਜਾ ਰਹੇ ਹੈ ਤੇ ਖਾਸ ਤੌਰ ਤੇ ਕਾਮਰੇਡ ਕੇਸ਼ਵ ਰਾਓ ਨੂੰ ਯਾਦ ਕਰਦੇ ਹੋਏ ਅਸੀਂ ਉਹਨਾਂ ਨੇ ਆਪਣੇ ਮਨ ਦੇ ਵਿੱਚ ਦੋ ਚਾਰ ਗੱਲਾਂ ਸਾਂਝੀਆਂ ਕੀਤੀਆਂ, ਆਪਣੀ ਇਕਾਗਰਤਾ ਉਹਨਾਂ ਨਾਲ ਜੋੜੀ ਹੈ। ਇਸ ਵੇਲੇ ਇਹ ਗੱਲ ਨੋਟ ਕਰਨੀ ਬਹੁਤ ਜ਼ਰੂਰੀ ਹੈ ਔਰ ਇਹ ਗੱਲ ਸਮਝਣੀ ਬਹੁਤ ਜ਼ਰੂਰੀ ਹੈ ਕਿ ਜੋ ਕੁਝ ਇਸ ਵੇਲੇ ਬਸਤਰ 'ਚ ਵਾਪਰ ਰਿਹਾ ਹੈ, ਉਹਦੇ ਪਿੱਛੇ ਤਿੰਨ ਵੱਡੀਆਂ ਗੱਲਾਂ ਕਿਹੜੀਆਂ ਹੈ, ਉਹ ਸਿਰਫ ਮੈਂ ਨੋਟ ਕਰਕੇ ਜਾਵਾਂਗਾ। ਨੰਬਰ 1, ਇਸ ਵੇਲੇ ਲਗਭਗ 91 ਤੋਂ ਜਿਹੜੀਆਂ ਨਵੀਆਂ ਆਰਥਿਕ ਨੀਤੀਆਂ ਵੱਡੇ ਕਾਰਪੋਰੇਟ ਘਰਾਣਿਆਂ ਦੇ ਤੇ ਵੱਡੀਆਂ ਸਾਮਰਾਜੀ ਤਾਕਤਾਂ ਦੇ ਇਸ਼ਾਰੇ ਤੇ ਇੱਥੋਂ ਦੀਆਂ ਹਕੂਮਤਾਂ ਲਾਗੂ ਕਰਨ ਦੇ ਰਾਹ ਪਈਆਂ ਹੋਈਆਂ ਤੇ ਜਿਸ ਤਰ੍ਹਾਂ ਉਹਨਾਂ ਨੇ ਸਾਡੇ ਪੂਰੇ ਮੁਲਕ ਦੇ ਵਿੱਚ ਔਰ ਖਾਸ ਤੌਰ ਤੇ ਆਦਿਵਾਸੀ ਇਲਾਕਿਆਂ ਦੇ ਵਿੱਚ ਉੱਥੋਂ ਦੀ ਜਲ, ਜੰਗਲ ਤੇ ਜ਼ਮੀਨ ਤੇ ਕਬਜ਼ਾ ਕਰਨ ਦਾ ਇੱਕ ਨੰਗਾ ਚਿੱਟਾ ਰਾਹ ਫੜਿਆ ਹੋਇਆ ਹੈ ਔਰ ਉਸ ਨੇ ਜੋ ਹਾਲਾਤ ਇੱਥੇ ਉਹਨਾਂ ਇਲਾਕਿਆਂ 'ਚ ਪੈਦਾ ਕੀਤੇ ਹੈ, ਉਹਦੇ ਖਿਲਾਫ ਆਦਿਵਾਸੀ ਲੋਕ ਆਪਣੀ ਤਰਜ਼ ਜ਼ਿੰਦਗੀ ਨੂੰ ਬਚਾਉਣ ਦੇ ਵਾਸਤੇ, ਆਪਣੀ ਜਲ, ਜੰਗਲ, ਜ਼ਮੀਨ ਨੂੰ ਬਚਾਉਣ ਦੇ ਵਾਸਤੇ ਜਿਸ ਤਰ੍ਹਾਂ ਸੰਘਰਸ਼ ਦੇ ਰਾਹ ਪਏ ਹੈ ਤੇ ਜੋ ਕੁਝ ਇਸ ਵੇਲੇ ਜ਼ੁਲਮ ਹੋ ਰਿਹਾ ਹੈ, ਇਹ ਅਸਲ ਦੇ ਵਿੱਚ ਇਸ ਹਕੂਮਤ ਦਾ ਇੱਕ ਫਾਸ਼ੀਵਾਦੀ ਹਮਲਾ ਉਹਨਾਂ ਲੋਕਾਂ ਦੇ ਉੱਤੇ, ਜਿਹੜਾ ਕਿ ਇਹਨਾਂ ਝੂਠੇ ਮੁਕਾਬਲਿਆਂ 'ਚ ਤੇ ਇਹਨਾਂ ਫੌਜਦਾਰੀ ਕਦਮਾਂ ਦੇ ਰੂਪ ਵਿੱਚ ਸਾਹਮਣੇ ਆ ਰਿਹਾ ਹੈ। ਇਹਦੇ ਨਾਲ ਨਾਲ ਦੂਸਰੀ ਗੱਲ ਜਿਹੜੀ ਮਹੱਤਵਪੂਰਨ ਨੋਟ ਕਰਨ ਵਾਲੀ ਹੈ ਕਿ ਜਿਹੜੀ ਚਿਣਗ ਹੁੰਦੀ ਹੈ ਲੋਕਾਂ ਦੇ ਵਿੱਚ ਤਬਦੀਲੀ ਦੀ, ਇਤਿਹਾਸ ਨੂੰ ਅੱਗੇ ਲੈ ਕੇ ਜਾਣ ਦੀ, ਇਤਿਹਾਸ ਦੇ ਤਬਦੀਲੀ ਲਿਆ ਕੇ ਲੋਕਾਂ ਦੇ ਪੱਖੀ ਇੱਕ ਸੰਸਾਰ ਉਸਾਰਨ ਦੀ, ਇੱਕ ਦੁਨੀਆ ਉਸਾਰਨ ਦੀ, ਇੱਕ ਸਮਾਜ ਉਸਾਰਨ ਦੀ ਜਿਹੜੀ ਉਹ ਚਿਣਗ ਹੈ, ਉਹ ਚਿਣਗ ਸਾਨੂੰ ਬਸਤਰ 'ਚ ਖਾਸ ਤੌਰ ਤੇ ਤੇ ਉਹਦੇ ਨਾਲ ਨਾਲ ਹਿੰਦੁਸਤਾਨ ਦੇ ਹੋਰਨਾਂ ਹਿੱਸਿਆਂ ਦੇ ਵਿੱਚ ਇਸ ਵੇਲੇ ਮਜ਼ਬੂਤ ਹੁੰਦੀ ਨਜ਼ਰ ਆ ਰਹੀ ਹੈ। ਭਾਵੇਂ ਕਿ ਇੱਥੋਂ ਦੀ ਮੋਦੀ ਹਕੂਮਤ, ਜੋ ਫਾਸ਼ੀਵਾਦੀ ਧੱਕਾ ਕਰਨ ਵਾਲੀ ਹਕੂਮਤ ਹੈ, ਜੋ ਫਿਰਕੂ ਹਕੂਮਤ ਹੈ, ਉਸ ਨੇ ਇਸੇ ਕਰਕੇ ਤਬਦੀਲੀ ਦੇ ਚਿਣਗ ਦੇ ਖਿਲਾਫ ਤੇ ਲੋਕਾਂ ਦੇ ਸੰਘਰਸ਼ ਦੇ ਖਿਲਾਫ ਇੱਕ ਆਪਣਾ ਵੱਡਾ ਫੌਜਦਾਰੀ ਹੱਲਾ ਵਿੱਢਿਆ ਹੋਇਆ, ਉਸ ਨੂੰ ਤੇਜ਼ ਕੀਤਾ ਹੋਇਆ ਹੈ, ਜਿਹਦਾ ਪਹਿਲਾ ਨਾਂ ਆਪਰੇਸ਼ਨ ਗਰੀਨ ਹੰਟ ਸੀ ਤੇ ਇਹਦਾ ਹੁਣ ਦਾ ਨਾਂ ਆਪਰੇਸ਼ਨ ਕਗਾਰ ਹੈ। ਇਹਦੀਆਂ ਦੋ ਮਿਸਾਲਾਂ ਸਿਰਫ ਮੈਂ ਤੁਹਾਨੂੰ ਦੇਣੀਆਂ ਚਾਹੂੰਗਾ ਕਿ ਜਿਹੜੀ ਕਾਰੇਗੁੱਟਾ ਜਿਹੜੀ ਪਹਾੜੀ ਹੈ, ਜਿਹੜੀ ਕਿ ਸਰਹੱਦ ਤੇ ਹੈ ਛੱਤੀਸਗੜ੍ਹ ਦੇ ਤੇ ਤੇਲੰਗਾਨਾ ਤੇ, ਜਿਵੇਂ ਉੱਥੇ ਇੱਕੋ ਵੇਲੇ 3 ਹਫ਼ਤਿਆਂ ਦੇ ਵਾਸਤੇ 26,000 ਜਿਹੜੇ ਹਥਿਆਰਬੰਦ ਦਸਤੇ ਆ CRP ਦੇ, BSF ਦੇ, ਉਹ ਤਾਇਨਾਤ ਕਰਕੇ ਜਿਹੋ ਜਿਹੀ ਹਾਲਤ ਉਸ ਇਲਾਕੇ 'ਚ ਪੈਦਾ ਕੀਤੀ ਗਈ, ਉੱਥੋਂ ਇੱਕ ਗੱਲ ਬੜੀ ਸਾਫ਼ ਨਜ਼ਰ ਆਉਂਦੀ ਹੈ ਕਿ ਇੱਥੋਂ ਦੀ ਹਕੂਮਤ ਨੇ ਆਪਣੇ ਲੋਕਾਂ ਦੇ ਖਿਲਾਫ ਇੱਕ ਵੱਡੀ ਜੰਗ ਦਾ ਐਲਾਨ ਕੀਤਾ ਹੋਇਆ ਹੈ ਤੇ ਆਪਣੇ ਲੋਕਾਂ ਦੇ ਖਿਲਾਫ ਇੱਕ ਵੱਡੀ ਹਥਿਆਰਬੰਦ ਫੌਜੀ ਜੰਗ ਸ਼ੁਰੂ ਕੀਤੀ ਹੋਈ ਹੈ ਤੇ ਅੱਜ ਦਾ ਇਕੱਠ ਉਸ ਜੰਗ ਦੇ ਖਿਲਾਫ ਆਪਣੀ ਜਮਹੂਰੀ ਆਵਾਜ਼ ਬੁਲੰਦ ਕਰਨ ਦੇ ਵਾਸਤੇ ਇਹ ਇਕੱਠ ਉਸ ਗੱਲ ਦਾ ਗਵਾਹ ਹੈ। ਦੂਸਰੀ ਗੱਲ, ਜਿਵੇਂ ਕਿ ਸੋਨੀ ਸੋਰੀ, ਜੋ ਕਿ ਕਬਾਇਲੀ ਲੋਕਾਂ ਦੀ ਇੱਕ ਲੀਡਰ ਹੈ, ਜਿਵੇਂ ਉਸ ਨੇ ਆਪਣੇ ਬਿਆਨ 'ਚ ਕਿਹਾ, ਦੋ ਗੱਲਾਂ ਨੋਟ ਕਰਨ ਵਾਲੀਆਂ, ਜਿਹਦੇ ਵਿੱਚੋਂ ਮੋਦੀ ਹਕੂਮਤ ਦਾ ਜੋ ਗੈਰ ਮਨੁੱਖੀ ਵਰਤਾਰਾ ਸਾਹਮਣੇ ਆਉਂਦਾ ਹੈ। ਉਹਨੇ ਕਿਹਾ ਕਿ ਇਹਨਾਂ ਮੁਕਾਬਲਿਆਂ 'ਚ ਆਮ ਆਦਿਵਾਸੀ ਮਾਰੇ ਜਾ ਰਹੇ ਹੈ। ਨੰਬਰ 2, ਜਿਹੜੀ ਨੋਟ ਕਰਨ ਵਾਲੀ ਗੱਲ ਹੈ ਕਿ ਇਹਨਾਂ ਮੁਕਾਬਲਿਆਂ ਤੋਂ ਪਿੱਛੋਂ ਉਹਨਾਂ ਆਦਿਵਾਸੀਆਂ ਦੀ ਤੇ ਉਹਨਾਂ ਇਨਕਲਾਬੀ ਕਾਰਕੁਨਾਂ ਦੇ ਸਰੀਰਾਂ ਦੀ ਜੋ ਬੇਹੁਰਮਤੀ ਕੀਤੀ ਗਈ ਹੈ, ਉਹ ਸਰੀਰ ਤੁਹਾਨੂੰ ਦੇਖ ਕੇ ਡਰ ਲੱਗਦਾ, ਫੋਟੋ ਦੇਖ ਕੇ, ਜਿਹੜੇ ਕੀੜਿਆਂ ਨਾਲ ਭਰੇ ਹੋਏ ਸਰੀਰ ਹੈ, ਉਹਨਾਂ ਨੂੰ ਫੋਟੋ ਦੇਖਣਾ ਮੁਸ਼ਕਲ ਹੈ। ਜਿਹੜੀ ਆਮ ਲੋਕਾਂ ਦੇ ਸਰੀਰਾਂ ਦੀ, ਮ੍ਰਿਤਕ ਸਰੀਰਾਂ ਦੀ ਬੇਹੁਰਮਤੀ ਹੈ, ਇਹ ਸਰਕਾਰ ਦਾ ਜੋ ਜਵਾਣਾ ਫਾਸ਼ੀਵਾਦੀ ਜ਼ੁਲਮ ਕਰਨ ਵਾਲਾ ਚਿਹਰਾ ਹੈ, ਉਹ ਨੰਗਾ ਕਰ ਰਹੀ ਹੈ। ਦੂਜੀ ਗੱਲ ਜਿਹੜੀ ਅਸੀਂ ਜ਼ੋਰ ਨਾਲ ਸਮਾਗਮ 'ਚ ਕਹਿਣੀ ਚਾਹੁੰਦੇ ਹਾਂ ਕਿ ਮਸਲਾ ਇਕੱਲੇ ਬਸਤਰ ਦਾ ਮਸਲਾ ਨਹੀਂ ਹੈ, ਇਹ ਮਸਲਾ ਇਕੱਲੇ ਆਦਿਵਾਸੀਆਂ ਦਾ ਮਸਲਾ ਨਹੀਂ ਹੈ। ਇਹ ਨੀਤੀਆਂ ਆਪਣੇ ਪੂਰੇ ਅਜਗਰ ਦੇ ਰੂਪ ਦੇ ਵਿੱਚ, ਅਜਗਰ ਵਾਂਗੂ ਮੂੰਹ ਫੈਲਾ ਕੇ ਇਹ ਨੀਤੀਆਂ ਇਸ ਵੇਲੇ ਸਾਨੂੰ ਹਿੰਦੁਸਤਾਨ ਦੇ ਬਾਕੀ ਹਿੱਸਿਆਂ ਦੇ ਨਾਲ ਨਾਲ ਇਹ ਪੰਜਾਬ ਦੇ ਵਿੱਚ ਅਸੀਂ ਬਹੁਤ ਨੇੜੇ ਤੋਂ ਵੇਖ ਰਹੇ ਹਾਂ। ਚਾਹੇ ਉਹ ਜਿਉਣ ਦਾ, ਜ਼ਮੀਨ ਦਾ ਸੰਘਰਸ਼ ਹੋਵੇ, ਚਾਹੇ ਉਹ ਚੰਦ ਭਾਨ ਦੇ ਵਿੱਚ ਜਿਸ ਤਰ੍ਹਾਂ ਸਾਡੇ ਦਲਿਤ ਭਾਈਚਾਰੇ ਜ਼ੁਲਮ ਕੀਤਾ ਗਿਆ ਤੇ ਜਿਵੇਂ ਉਹਨਾਂ ਜ਼ੁਲਮ ਕਰਨ ਵਾਲਿਆਂ ਨੂੰ ਹਜੇ ਤੱਕ ਕੋਈ ਫੜਿਆ ਨਹੀਂ ਗਿਆ, ਭਾਵੇਂ ਉਹ 2 ਦਿਨ ਪਹਿਲਾਂ ਬੇਗਮਪੁਰਾ ਵਸਾਉਣ ਦੇ ਇੱਕ ਚਿੰਨ੍ਹਾਤਮਕ ਐਕਸ਼ਨ ਦੇ ਤੋਂ ਖਿਲਾਫ ਜਿਵੇਂ ਇੱਥੇ ਨੰਗਾ ਪੁਲਿਸ ਦਾ ਕੈਂਪ ਇਸ ਸੰਗਰੂਰ ਜ਼ਿਲ੍ਹੇ ਨੂੰ ਬਣਾਇਆ ਗਿਆ, ਇਹ ਕੁਝ ਉੱਘੜਵੀਆਂ ਮਿਸਾਲਾਂ ਹੈ। ਜਾਂ ਜੋ ਕੁਝ ਚੌਕੇ ਪਿੰਡ ਦੇ ਸਕੂਲ ਦੇ ਵਿੱਚ ਵਿੱਦਿਆ ਦਾ ਨਿਘਾਰ ਕਰਨ ਦੀ ਖਾਤਰ ਜਿਵੇਂ ਅਧਿਆਪਕਾਂ ਤੇ ਕਿਸਾਨਾਂ ਤੇ ਜ਼ੁਲਮ ਹੋਇਆ ਹੈ, ਮੈਂ ਸਾਰੀਆਂ ਮਿਸਾਲਾਂ ਨਹੀਂ ਦੇ ਸਕਦਾ, ਇਸ ਵੇਲੇ ਟਾਈਮ ਲੱਗਦਾ ਹੈ। ਇਹ ਸਿਰਫ ਕੁਝ ਚੰਦ ਮਿਸਾਲਾਂ ਹੈ ਜਿਹੜੀਆਂ ਦੇਣਾ ਚਾਹੁੰਦਾ ਮੈਂ ਕਿ ਉਹ ਆਪਰੇਸ਼ਨ ਕਗਾਰ ਜਿਹੜਾ ਸਾਨੂੰ ਕਿਸੇ ਵੇਲੇ ਸਾਨੂੰ ਨਜ਼ਰ ਆਉਂਦਾ ਹੈ ਇੱਕ ਆਪਣੇ ਵਿਕਰਾਲ ਰੂਪ ਦੇ ਵਿੱਚ ਛੱਤੀਸਗੜ੍ਹ ਦੇ ਵਿੱਚ, ਝਾਰਖੰਡ ਦੇ ਵਿੱਚ, ਉਹ ਕਗਾਰ ਆਪਣੇ ਰੂਪ ਦੇ ਵਿੱਚ ਸਾਡੀਆਂ ਜ਼ਮੀਨਾਂ ਹਥਿਆਉਣ ਦੇ ਵਾਸਤੇ, ਸਾਡੀ ਸਿੱਖਿਆ ਤੇ ਕਬਜ਼ਾ ਕਰਨ ਦੇ ਵਾਸਤੇ, ਸਾਡੇ ਲੋਕਾਂ ਦੇ ਮਾਣ ਤੇ ਹਮਲਾ ਕਰਨ ਦੇ ਵਾਸਤੇ, ਸਾਡੇ ਦਲਿਤ ਭਾਈਚਾਰੇ ਦੇ ਖਿਲਾਫ ਇੱਕ ਵੱਡੀ ਜੰਗ ਵਿੱਢਣ ਦੇ ਨਾਂ ਤੇ ਉਹ ਇਸ ਰੂਪ ਵਿੱਚ ਪੰਜਾਬ 'ਚ ਆ ਰਿਹਾ ਹੈ। ਤੇ ਇਹਦੇ ਨਾਲ ਨਾਲ ਜਿਸ ਤਰ੍ਹਾਂ ਇੱਥੇ ਪਿਛਲੇ 2-3 ਮਹੀਨਿਆਂ ਤੋਂ ਲਗਾਤਾਰ ਪੰਜਾਬ ਨੂੰ ਔਰ ਖਾਸ ਤੌਰ ਤੇ ਮਾਲਵੇ ਖਿੱਤੇ ਨੂੰ ਜਿਸ ਤਰ੍ਹਾਂ ਇੱਕ ਪੁਲਿਸ ਛਾਉਣੀ 'ਚ ਬਦਲਿਆ ਗਿਆ ਹੈ, ਇਹ ਆਪਰੇਸ਼ਨ ਕਗਾਰ ਦਾ ਰੂਪ ਪੰਜਾਬ ਦਾ ਰੂਪ ਹੈ। ਤੇ ਅੱਜ ਦਾ ਇਕੱਠ ਅਸੀਂ ਇਹ ਸੋਚ ਕੇ ਕੀਤਾ ਹੈ ਕਿ ਅਸੀਂ ਨਾ ਸਿਰਫ ਬਸਤਰ 'ਚ ਹੁੰਦੇ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਹੈ, ਲੇਕਿਨ ਜੋ ਕੁਝ ਇੱਥੇ ਆਮ ਆਦਮੀ ਪਾਰਟੀ ਸਰਕਾਰ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਇੱਕ ਪੁਲਿਸ ਰਾਜ ਸਥਾਪਿਤ ਕਰਨ ਦੇ ਰਾਹ ਪਈ ਹੋਈ ਹੈ, ਉਹਦੇ ਹੱਥੋਂ ਅਸੀਂ ਆਪਣੇ ਜਮਹੂਰੀ ਅਧਿਕਾਰ ਲੈਣ ਦਾ ਜਿਹੜਾ ਇੱਕ ਇਰਾਦਾ ਪ੍ਰਗਟ ਕਰਨ ਆਏ ਹਾਂ, ਉਸ ਇਰਾਦੇ ਤੇ ਤੁਹਾਡੇ ਸਾਰੇ ਲੋਕਾਂ ਦੀ ਮੋਹਰ ਹੈ। ਤੇ ਉਸ ਮੋਹਰ ਨੂੰ ਜੀ ਆਇਆਂ ਕਹਿੰਦੇ ਹੋਏ ਮੈਂ ਤੁਹਾਡਾ ਸਭ ਦਾ ਆਪਰੇਸ਼ਨ ਗਰੀਨ ਹੰਟ ਵਿਰੋਧੀ ਜਮਹੂਰੀ ਫਰੰਟ ਦੇ ਵੱਲੋਂ ਜੀ ਆਇਆਂ ਕਹਿੰਦਾ। ਬਹੁਤ ਬਹੁਤ ਮਿਹਰਬਾਨੀ।